ਦੇ ਉੱਤੇ ਜਿਹੜਾ ਇਹਦਾ ਮੋਟਰਸਾਈਕਲ ਚੋਰੀ ਹੋਇਆ, ਉਹਦੇ ਤੇ ਵੀ ਵਰਕ ਕੀਤਾ ਗਿਆ ਸੀ, ਕਿਉਂਕਿ ਸੀਸੀਟੀਵੀ ਪੁਲਿਸ ਨੇ ਰਿਕਾਰਡ ਇਕੱਠਾ ਕੀਤਾ ਸੀ। ਦੂਸਰੇ ਪਾਸੇ ਇਹ ਵੀ ਸੁਣਨ ਦੇ ਵਿੱਚ ਆਇਆ ਸੀ ਕਿ ਇਹ ਲੜਕੇ ਨੇ ਬਾਈ ਨੇਮ ਨਾਂ ਲਿਆ ਸੀ ਕਿ ਮੇਰਾ ਫਲਾਣੇ ਬੰਦੇ ਨੇ ਜਿੱਦ 'ਚ ਆ ਕੇ ਤੇ ਕਿਹਾ ਕਿ ਮੈਂ ਤੇਰਾ ਮੋਟਰਸਾਈਕਲ ਚੁੱਕਿਆ ਵਾ, ਕਰਨਾ ਜੋ ਕਰ ਲੈ। ਤਾਂ ਦੋਨਾਂ ਪਰਿਵਾਰਾਂ ਨੂੰ ਬੁਲਾਇਆ ਗਿਆ, ਜਿਹੜੇ ਜਿਨ੍ਹਾਂ ਦੇ ਅਗੇਂਸਟ ਐਲੀਗੇਸ਼ਨ ਲਾਉਂਦੇ ਸੀ ਪਹਿਲਾਂ ਉਹਨਾਂ ਨੂੰ। ਪੁਲਿਸ 24 ਘੰਟੇ ਤੁਹਾਡੇ ਸੇਵਾ ਵਿੱਚ, ਨੌਕਰੀ ਨਹੀਂ ਸੇਵਾ ਸਮਝ ਕੇ ਕੰਮ ਕਰਦੀ ਹੈ। ਤੇ ਕਿ ਮੈਂ ਇਕੱਲਾ ਜਾਵਾਂਗਾ, ਮੇਰੀ ਸ਼ਾਇਦ ਪੁਲਿਸ ਸੁਣਵਾਈ ਨਹੀਂ ਕਰਦੀ। ਇਹ ਚੀਜ਼ਾਂ ਲੋਕਾਂ ਦਾ ਮਨੋਂ ਘੜਤ ਗੱਲਾਂ ਹੀ ਆ। ਪੁਲਿਸ ਹਰ ਬੰਦੇ ਦੀ ਸੁਣਦੀ ਆ ਔਰ ਹਰ ਬੰਦੇ ਦਾ ਇਨਸਾਫ ਹੋਵੇ।
7C news ਤੁਹਾਨੂੰ ਦੇਸ਼ ਅਤੇ ਦੁਨੀਆ ਦੇ ਨਾਲ ਜੁੜੀ ਹਰ ਛੋਟੀ ਵੱਡੀ ਅਪਡੇਟ ਦਿੰਦਾ ਆ ਰਿਹਾ ਹੈ। ਇਸੇ ਕੜੀ ਦੇ ਵਿੱਚ ਜੇਕਰ ਅਸੀਂ ਗੱਲ ਕਰੀਏ ਪਠਾਨਕੋਟ ਦੀ, ਤਾਂ ਪਠਾਨਕੋਟ ਦੇ ਵਿੱਚ ਬੀਤੇ ਦਿਨੀ ਅਜਿਹਾ ਮਾਮਲਾ ਸਾਹਮਣੇ ਆਇਆ ਸੀ, ਜਿੱਥੇ ਬਜਰੀ ਕੰਪਨੀ ਦਾ ਰਹਿਣ ਵਾਲਾ ਵਿਸ਼ਾਲ ਸੈਣੀ ਹੈ, ਉਸ ਨੇ ਮਨੀ ਸੈਣੀ ਨਾਮਕ ਇੱਕ ਵਿਅਕਤੀ ਉੱਤੇ ਜਿਹੜਾ ਹੈ ਉਹ ਇਲਜ਼ਾਮ ਲਗਾਇਆ ਸੀ ਕਿ ਉਸ ਨੇ ਉਸ ਦਾ ਮੋਟਰਸਾਈਕਲ ਚੋਰੀ ਕੀਤਾ ਜਾਂ ਕਰਵਾਇਆ ਹੈ। ਉਸੇ ਕੜੀ ਦੇ ਵਿੱਚ ਪੁਲਿਸ ਵੱਲੋਂ ਜਿਹੜੀ ਹੈ ਉਹ ਕਾਰਵਾਈ ਕੀਤੀ ਜਾ ਰਹੀ ਸੀ, ਜਦਕਿ ਵਿਸ਼ਾਲ ਸੈਣੀ ਦਾ ਇਹ ਕਹਿਣਾ ਸੀ ਕਿ 29 ਤਰੀਕ 10ਵਾਂ ਮਹੀਨਾ 2023 ਨੂੰ ਉਸ ਦਾ ਮੋਟਰਸਾਈਕਲ ਜਿਹੜਾ ਹੈ ਉਹ ਚੋਰੀ ਕਰਵਾਇਆ ਗਿਆ ਸੀ ਮਨੀ ਸੈਣੀ ਵੱਲੋਂ, ਪਰ ਪੁਲਿਸ ਵੱਲੋਂ ਇੰਨੇ 3-4 ਮਹੀਨੇ ਬੀਤ ਜਾਣ ਤੋਂ ਬਾਅਦ ਵੀ ਜਿਹੜੀ ਕਾਰਵਾਈ ਹੈ ਉਹ ਨਹੀਂ ਕੀਤੀ ਜਾ ਰਹੀ। ਤਾਂ ਅਜਿਹਾ ਕਹਿਣਾ ਸੀ ਵਿਸ਼ਾਲ ਸੈਣੀ ਦਾ, ਪਰ ਪੁਲਿਸ ਪ੍ਰਸ਼ਾਸਨ ਜਿਹੜਾ ਹੈ ਉਹਨਾਂ ਦੇ ਅੱਖਾਂ ਹੇਠ ਇਹ ਮਾਮਲਾ ਜਿਹੜਾ ਹੈ ਉਹ ਲਿਆਂਦਾ ਗਿਆ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਹੈ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਸੀ। ਪਰ ਹੁਣ ਇਹ ਕੜੀਆਂ ਜਿਹੜੀਆਂ ਨੇ ਉਹ ਸੁਲਝ ਚੁੱਕੀਆਂ ਨੇ। ਪੁਲਿਸ ਪ੍ਰਸ਼ਾਸਨ ਨੇ, ਪਠਾਨਕੋਟ ਪੁਲਿਸ ਨੇ ਜਿਹੜਾ ਹੈ ਡਿਵੀਜ਼ਨ ਨੰਬਰ 2 ਦੇ ਐਸਐਚਓ ਅਨਿਲ ਪਵਾਰ ਨੇ ਜਿਹੜਾ ਹੈ ਉਹ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਕਿਸ ਤਰ੍ਹਾਂ ਨਾਲ ਇਹ ਮਾਮਲਾ ਜਿਹੜਾ ਹੈ ਉਹ ਸੁਲਝਾਇਆ ਗਿਆ। ਤਾਂ ਅੱਜ ਜਿਹੜਾ ਹੈ ਇਹ ਮਾਮਲਾ ਸੁਲਝਿਆ, ਜਿਸ ਵਿੱਚ ਵਿਸ਼ਾਲ ਸੈਣੀ ਜਿਹੜਾ ਹੈ ਉਹ ਝੂਠਾ ਸਾਬਿਤ ਹੋਇਆ ਹੈ। ਬੇਬੁਨਿਆਦੀ ਆਰੋਪ ਜਿਹੜੇ ਨੇ ਉਹ ਮਨੀ ਸੈਣੀ ਉੱਤੇ ਲਗਾਏ ਗਏ ਤੇ ਮਨੀ ਸੈਣੀ ਨੂੰ ਜਿਹੜਾ ਹੈ ਉਹ ਬਰਖਾਸਤ ਕੀਤਾ ਗਿਆ ਹੈ। ਇਹ ਤਮਾਮ ਜਿਹੜੇ ਇਲਜ਼ਾਮਾਤ ਉਹਦੇ ਵੱਲੋਂ ਲਗਾਏ ਗਏ ਸੀ, ਵਿਸ਼ਾਲ ਸੈਣੀ ਵੱਲੋਂ ਲਗਾਏ ਗਏ ਸੀ, ਉਹ ਸਾਰੇ ਬੇਬੁਨਿਆਦੀ ਸੀ। ਵਿਸ਼ਾਲ ਸੈਣੀ ਦਾ ਕਹਿਣਾ ਹੈ ਕਿ ਮੈਂ ਜਜ਼ਬਾਤੀ ਹੋ ਗਿਆ ਸੀ, ਜਜ਼ਬਾਤੀ ਹੋ ਕੇ ਉਹਨੇ ਇਹ ਜਿਹੜੇ ਬੋਲ ਨੇ ਪੁਲਿਸ ਪ੍ਰਸ਼ਾਸਨ ਬਾਰੇ ਕਹੋ ਜਾਂ ਮਨੀ ਸੈਣੀ ਬਾਰੇ ਕਹੋ ਜਾਂ ਉਹਨਾਂ ਦੇ ਪਰਿਵਾਰ ਵੱਲੋਂ ਕਹੋ, ਉਹ ਉਹਨਾਂ ਤੋਂ ਨਿਕਲ ਗਏ। ਉਸ ਤੋਂ ਬਾਅਦ ਪੁਲਿਸ ਨੇ ਜਿਹੜਾ ਹੈ ਉਹ ਸਾਰੇ ਮਾਮਲੇ ਦੀ ਜਾਂਚ ਕਰਨ ਤੋਂ ਬਾਅਦ ਪੁਲਿਸ ਨੇ ਦੋਨਾਂ ਧਿਰਾਂ ਨੂੰ ਜਿਹੜਾ ਹੈ ਆਹਮਣੋ ਸਾਹਮਣੇ ਬਿਠਾ ਕੇ ਜਿਹੜਾ ਹੈ ਪੂਰੀ ਜਿਹੜੀ ਰਿਕਵਰੀ ਹੁੰਦੀ ਹੈ ਕੇਸ ਦੀ, ਉਹ ਕੀਤੀ ਗਈ। ਜੇਕਰ ਅਸੀਂ ਗੱਲ ਕਰੀਏ ਕਿ ਅਜਿਹੇ ਮੋਟਰਸਾਈਕਲ ਜਿਹੜੇ ਨੇ ਚੋਰ ਚੱਕ ਕੇ ਲੈ ਜਾਂਦੇ ਨੇ ਜਾਂ ਚੋਰੀ ਹੋ ਜਾਂਦੇ ਨੇ, ਤਾਂ ਉਸ ਦੇ ਉੱਤੇ ਵੀ ਐਸਐਚਓ ਅਨਿਲ ਪਵਾਰ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਹ ਕੇਸ ਜਿਹੜਾ ਹੈ 3 ਮਹੀਨੇ ਤੋਂ ਉਹਨਾਂ ਦੇ ਨਿਗਰਾਨੀ 'ਚ ਸੀ ਤੇ ਉਹਨਾਂ ਨੇ ਕਿਹਾ ਕਿ ਜਿਸੇ ਦਿਨ ਸਾਨੂੰ ਰਿਪੋਰਟ ਜਿਹੜੀ ਹੈ, ਪੁਲਿਸ ਪ੍ਰਸ਼ਾਸਨ ਦਾ ਹੀ ਕਹਿਣਾ ਹੈ, ਜਿਸ ਦਿਨ ਤੋਂ ਰਿਪੋਰਟ ਆਈ ਸੀ, ਐਫਆਈਆਰ ਹੋਈ ਸੀ, ਉਸੇ ਦਿਨ ਤੋਂ ਜਿਹੜਾ ਹੈ ਇਹ ਮਸਲਾ ਜਿਹੜਾ ਸੁਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸੀਸੀਟੀਵੀ ਫੁਟੇਜ ਜਿਹੜੀਆਂ ਨੇ ਉਹ ਖੰਗਾਲੀਆਂ ਗਈਆਂ, ਪਰ ਹੱਥ ਕੁਝ ਵੀ ਨਹੀਂ ਲੱਗਿਆ। ਕੇਸ ਦੀ ਬੜੀ ਬਾਰੀਕੀ ਦੇ ਨਾਲ ਜਿਹੜਾ ਹੈ ਉਹਨੂੰ ਸੁਲਝਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਆਖਿਰ ਵਿੱਚ ਜਿਹੜਾ ਹੈ ਉਹ ਸੱਚ ਸਾਹਮਣੇ ਹੀ ਆ ਗਿਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਵਿਸ਼ਾਲ ਸੈਣੀ ਨੇ ਜਿਹੜਾ ਹੈ ਉਹ ਬੇਬੁਨਿਆਦੀ ਆਰੋਪ ਲਗਾਏ। ਕਿਤੇ ਨਾ ਕਿਤੇ ਇਹ ਵੀ ਕਹਿਣਾ ਹੈ ਉਹਨਾਂ ਦਾ ਕਿ ਇੰਸ਼ੋਰੈਂਸ ਜਿਹੜੀ ਹੈ ਉਹਨਾਂ ਦੇ ਬਾਈਕ ਦੀ ਖਤਮ ਹੋਣ ਵਾਲੀ ਸੀ। ਇਸੇ ਡਰ ਦੇ ਵਿੱਚ ਆ ਕੇ, ਇਸੇ ਬਹਿਕਾਵੇ ਦੇ ਵਿੱਚ ਆ ਕੇ, ਲੋਕਾਂ ਦੀ ਕਹਿ ਲਓ ਜਾਂ ਫਿਰ ਆਪਣੇ ਦਿਮਾਗੀ ਜਜ਼ਬਾਤਾਂ ਦੀ ਕਹਿ ਲਓ, ਉਹਨਾਂ ਦੇ ਵਿੱਚ ਆ ਕੇ ਕਿਸੇ ਉੱਤੇ ਇਲਜ਼ਾਮ ਉਹਨਾਂ ਨੇ, ਜੋ ਕਿ ਮਨੀ ਸੈਣੀ ਆ, ਉਹਨਾਂ ਉੱਤੇ ਇਲਜ਼ਾਮ ਲਗਾਤਾ, ਪਰ ਹੁਣ ਉਹਨਾਂ ਨੇ ਸਾਰੇ ਇਲਜ਼ਾਮ ਜਿਹੜੇ ਨੇ ਉਹ ਵਾਪਿਸ ਲਏ ਨੇ। ਇਸ ਦੇ ਨਾਲ ਹੀ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਛਵੀ ਖਰਾਬ ਕਰਨ ਦੀ ਕੋਸ਼ਿਸ਼ ਜਿਹੜੀ ਵਿਸ਼ਾਲ ਸੈਣੀ ਵੱਲੋਂ ਕੀਤੀ ਗਈ ਸੀ, ਉਸ ਦੇ ਉੱਤੇ ਵੀ ਵਿਸ਼ਾਲ ਸੈਣੀ ਨੇ ਜਿਹੜੀ ਹੈ ਉਹ ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਹਾਂ ਕਿ ਦਿਲੋਂ ਉਹਨਾਂ ਨੇ ਖੇਦ ਜਤਾਇਆ ਹੈ ਕਿ ਮੈਂ ਅਜਿਹਾ ਕੁਝ ਕਰਨਾ ਨਹੀਂ ਚਾਹੁੰਦਾ ਸੀ। ਬਾਕੀ ਦੂਜੀ ਗੱਲ ਜੇਕਰ ਅਸੀਂ ਕਰੀਏ ਪਠਾਨਕੋਟ ਪੁਲਿਸ ਦੀ, ਤਾਂ ਪਠਾਨਕੋਟ ਪੁਲਿਸ ਜਿਹੜੀ ਹੈ ਉਹ ਆਪਣੀ ਛਵੀ ਕਦੀ ਵੀ ਖਰਾਬ ਨਹੀਂ ਹੋਣ ਦਿੰਦੀ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਸੁਰੱਖਿਆ ਨੂੰ ਲੈ ਕੇ ਜਿਹੜੇ ਨੇ ਉਹ ਇੰਤਜ਼ਾਮ ਜਿਹੜੇ ਨੇ ਪੰਜਾਬ ਪੁਲਿਸ ਵੱਲੋਂ ਕਹੀਏ ਅਸੀਂ, ਪਠਾਨਕੋਟ ਪੁਲਿਸ ਵੱਲੋਂ ਕਹੀਏ, ਸਮੇਂ-ਸਮੇਂ ਤੇ ਕੀਤੇ ਜਾਂਦੇ ਨੇ ਤੇ ਕਈ ਚੋਰ ਜਿਹੜੇ ਨੇ ਉਹਨਾਂ ਨੂੰ ਕਾਬੂ ਵੀ ਕੀਤਾ ਜਾਂਦਾ ਹੈ। ਇਸੇ ਉੱਤੇ ਐਸਐਚਓ ਅਨਿਲ ਪਵਾਰ ਨੇ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਜਾਣਕਾਰੀ ਦਿੱਤੀ ਕਿ ਕਿਸ ਤਰ੍ਹਾਂ ਨਾਲ ਕੇਸਾਂ ਦੀ ਜਿਹੜੀ ਬਾਰੀਕੀ ਨਾਲ ਜਾਂਚ ਕੀਤੀ ਜਾਂਦੀ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਕਈ ਵਾਰ ਜਿਹੜਾ ਹੈ ਉਹ ਟਾਈਮ ਜ਼ਿਆਦਾ ਲੱਗ ਜਾਂਦਾ ਹੈ, ਕਿਉਂਕਿ ਕੇਸ ਅਜਿਹੇ ਹੁੰਦੇ ਨੇ, ਗੁੱਥੀ ਸੁਲਝਣ 'ਚ ਟਾਈਮ ਜਿਹੜਾ ਉਹ ਲੱਗ ਜਾਂਦਾ ਹੈ। ਇਹ ਸਾਰੀ ਗੱਲਬਾਤ ਜਿਹੜੀ ਸਾਡੇ ਪੱਤਰਕਾਰ ਨਾਲ ਕਰਦੇ ਹੋਏ ਉਹਨਾਂ ਨੇ ਜਾਣਕਾਰੀ ਦਿੱਤੀ। ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਾਲ ਬੇਬੁਨਿਆਦੀ ਇਲਜ਼ਾਮ ਜਿਹੜੇ ਨੇ ਉਹ ਲਗਾਏ ਗਏ ਸੀ ਮਨੀ ਸੈਣੀ ਤੇ, ਪਰ ਫਿਲਹਾਲ ਜਿਹੜਾ ਇਹ ਮਾਮਲਾ ਹੈ ਉਹ ਐਸਐਚਓ ਅਨਿਲ ਪਵਾਰ ਡਿਵੀਜ਼ਨ ਨੰਬਰ 2 ਪਠਾਨਕੋਟ ਦੇ ਵੱਲੋਂ ਜਿਹੜਾ ਹੈ ਉਹ ਸਾਰਾ ਜਿਹੜਾ ਹੈ ਉਹ ਕਾਰਵਾਈ ਕਰਕੇ ਇਹ ਮਾਮਲਾ ਸੁਲਝਾ ਦਿੱਤਾ ਗਿਆ ਹੈ, ਜਿਹਦੇ ਵਿੱਚ ਵਿਸ਼ਾਲ ਸੈਣੀ ਜਿਹੜਾ ਹੈ ਉਹ ਝੂਠਾ ਸਾਬਿਤ ਹੋਇਆ ਹੈ ਤੇ ਜਿਹੜਾ ਮਨੀ ਸੈਣੀ ਆ ਉਹਨੂੰ ਬਰਖਾਸਤ ਕਰ ਦਿੱਤਾ ਹੈ। ਉਹਨਾਂ ਉੱਤੇ ਜਿਹੜੇ ਇਲਜ਼ਾਮ ਲੱਗੇ ਸੀ ਉਹ ਸਾਰੇ ਬੇਬੁਨਿਆਦੀ ਸੀ, ਜਜ਼ਬਾਤੀ ਸੀ। ਤਾਂ ਇਹ ਸਾਰੀ ਜਾਣਕਾਰੀ ਦਿੰਦੇ ਹੋਏ ਸਾਡੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਐਸਐਚਓ ਅਨਿਲ ਪਵਾਰ ਨੇ ਦੱਸਿਆ ਕਿ ਕਿਸ ਤਰ੍ਹਾਂ ਨਾਲ ਇਸ ਕੇਸ ਨੂੰ ਜਿਹੜਾ ਹੈ ਸੁਲਝਾਇਆ ਗਿਆ। ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕੀ ਲੱਗਦਾ ਹੈ ਕਿ ਅਜਿਹਾ ਜਿਹੜਾ ਹੈ ਇਹ ਹੋਣਾ ਚਾਹੀਦਾ ਹੈ? ਅਜਿਹਾ ਵਿਵਹਾਰ ਜਿਹੜਾ ਹੈ ਕਈ ਲੋਕ ਕਰ ਦਿੰਦੇ ਨੇ, ਪੁਲਿਸ ਪ੍ਰਸ਼ਾਸਨ ਉੱਤੇ ਕਰ ਦਿੰਦੇ ਨੇ। ਆਪਣੀ ਰਾਏ ਕਮੈਂਟ ਸੈਸ਼ਨ 'ਚ ਸਾਨੂੰ ਜ਼ਰੂਰ ਦੱਸਿਓ।
ਦੇਖੋ ਬ੍ਰਦਰ, ਇੱਕ ਵਿਸ਼ਾਲ ਸੈਣੀ ਨਾਂ ਦਾ ਲੜਕਾ ਬਜਰੀ ਕੰਪਨੀ ਦਾ, ਉਹਨੇ ਅੱਜ ਤੋਂ 2-3 ਮਹੀਨੇ ਪਹਿਲਾਂ ਪੁਲਿਸ ਨੂੰ ਕੰਪਲੇਂਟ ਕੀਤੀ ਸੀ ਕਿ ਉਹਦਾ 29/10/2023 ਨੂੰ ਮੋਟਰਸਾਈਕਲ ਚੋਰੀ ਹੋ ਗਿਆ ਸੀ। ਇਸ ਸੰਬੰਧ ਵਿੱਚ ਕ੍ਰਾਈਮ ਦੀ ਗੱਲ ਕਰੀਏ ਤੇ ਪਿਛਲੇ ਦਿਨੀ ਆਪਾਂ 16 ਮੋਟਰਸਾਈਕਲ ਜਿਹੜੇ ਆ ਮੇਰੇ ਤੋਂ ਪਹਿਲਾਂ ਐਸਐਚਓ ਸਾਹਿਬ ਨੇ ਰਿਕਵਰ ਕੀਤੇ ਸੀ। ਉਸ ਟਾਈਮ ਦੇ ਉੱਤੇ ਜਿਹੜਾ ਇਹਦਾ ਮੋਟਰਸਾਈਕਲ ਚੋਰੀ ਹੋਇਆ, ਉਹਦੇ ਤੇ ਵੀ ਵਰਕ ਕੀਤਾ ਗਿਆ ਸੀ, ਕਿਉਂਕਿ ਸੀਸੀਟੀਵੀ ਪੁਲਿਸ ਨੇ ਰਿਕਾਰਡ ਇਕੱਠਾ ਕੀਤਾ ਸੀ ਔਰ ਉਹਦਾ ਅਜੇ ਤੱਕ ਵੀ ਵਰਕ ਕਰ ਰਹੇ ਆ। ਦੂਸਰੇ ਪਾਸੇ ਇਹ ਵੀ ਸੁਣਨ ਦੇ ਵਿੱਚ ਆਇਆ ਸੀ ਕਿ ਇਹ ਲੜਕੇ ਨੇ ਬਾਈ ਨੇਮ ਨਾਂ ਲਿਆ ਸੀ ਕਿ ਮੇਰਾ ਫਲਾਣੇ ਬੰਦੇ ਨੇ ਜਿੱਦ 'ਚ ਆ ਕੇ ਤੇ ਕਿਹਾ ਕਿ ਮੈਂ ਤੇਰਾ ਮੋਟਰਸਾਈਕਲ ਚੁੱਕਿਆ ਵਾ, ਕਰਨਾ ਜੋ ਕਰ ਲੈ। ਉਸ ਸੰਬੰਧ ਵਿੱਚ ਅਸੀਂ ਦੋਨਾਂ ਪਾਰਟੀਆਂ ਨੂੰ ਕੱਲ੍ਹ ਬੁਲਾਇਆ ਸੀ। ਬੁਲਾਉਣ ਤੇ ਇਹ ਪਤਾ ਲੱਗਾ ਕਿ ਇਹ ਲੜਕਾ ਪ੍ਰਾਈਵੇਟ ਡਰਾਈਵਰੀ ਦਾ ਕੰਮ ਕਰਦਾ ਸੀ।
ਪ੍ਰਾਈਵੇਟ ਡਰਾਈਵਰ ਕਿਸੇ ਨੇ ਹਾਇਰ ਕੀਤਾ ਸੀ, ਉਹਦੇ ਬਾਹਰ ਆਪਣੀ ਬਾਈਕ ਲਾ ਕੇ, ਘਰ ਦੇ ਬਾਹਰ ਬਾਈਕ ਲਾ ਕੇ ਤੇ ਇਹ ਆਪਣੀ ਡਰਾਈਵਰੀ ਤੇ ਚਲਾ ਗਿਆ ਸੀ। ਵਾਪਸ ਆਇਆ ਤੇ ਇਹਦਾ ਮੋਟਰਸਾਈਕਲ ਉੱਥੋਂ ਚੋਰੀ ਹੋ ਗਿਆ ਸੀ। ਜਜ਼ਬਾਤੀ ਆ ਕੇ ਜਾਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਫਿਰ ਇਸ ਬੰਦੇ ਨੇ ਉਹਨਾਂ ਤੇ ਐਲੀਗੇਸ਼ਨ ਲਗਾਉਣੇ ਸ਼ੁਰੂ ਕਰ ਦਿੱਤੇ। ਕੁੱਲ ਮਿਲਾ ਕੇ ਇਹ ਪਤਾ ਲੱਗਾ ਕਿ ਇਹ ਬੰਦਾ ਚਾਹੁੰਦਾ ਸੀ ਕਿ ਜਿਹੜੇ ਮੇਰੇ ਮੋਟਰਸਾਈਕਲ ਦੀ ਉਹ ਇੰਸ਼ੋਰੈਂਸ ਲਗਭਗ ਖਤਮ ਹੋਣ ਵਾਲੀ ਹੈ ਤੇ ਮੈਨੂੰ ਕੋਈ ਪੋਲੀਟੀਕਲ, ਫਾਈਨੈਂਸ਼ੀਅਲ ਤੌਰ ਤੇ ਕੋਈ ਹੈਲਪ ਮਿਲ ਜੇ ਤਾਂ ਜੋ ਮੈਂ ਕੋਈ ਬਾਈਕ ਲੈ ਕੇ ਤੇ ਉਹਦੇ ਤੇ ਆਪਣਾ ਕੰਮ ਕੁਮ ਕਰ ਸਕਾਂ। ਇਸ ਸੰਬੰਧ ਦੋਨਾਂ ਪਰਿਵਾਰਾਂ ਨੂੰ ਬੁਲਾਇਆ ਗਿਆ। ਜਿਹੜੇ ਜਿਨ੍ਹਾਂ ਦੇ ਅਗੇਂਸਟ ਐਲੀਗੇਸ਼ਨ ਲਾਉਂਦੇ ਸੀ ਪਹਿਲਾਂ, ਉਹਨਾਂ ਕੋਲੋਂ ਇਹਨਾਂ ਨੇ ਮਾਫੀ ਮੰਗੀ ਹੈ ਕਿ ਅਸੀਂ ਬਹਿਕਾਵੇ 'ਚ ਆ ਕੇ ਤੇ ਇਸ ਤਰ੍ਹਾਂ ਨਾਂ ਲਿਆ ਸੀ। ਫਿਰ ਉਹ ਪੁਲਿਸ ਨੇ ਵਿੱਚ ਬਹਿ ਕੇ ਦੋਵਾਂ ਧਿਰਾਂ ਦਾ ਫੈਸਲਾ ਕਰਵਾਇਆ ਔਰ ਜਿਹੜਾ ਐਲੀਗੇਸ਼ਨ ਲਾਉਂਦਾ ਸੀ ਉਹ ਕੋਈ ਸਾਬਤ ਨਹੀਂ ਹੋਇਆ। ਦੂਸਰੇ ਪਾਸੇ ਜਿਨ੍ਹਾਂ ਤੇ ਐਲੀਗੇਸ਼ਨ ਲਾਉਂਦਾ ਸੀ, ਉਹ ਕਹਿੰਦੇ ਸੀ ਅਸੀਂ ਤੇ ਉਦੋਂ ਦੀ ਮਦਦ ਕਰਨ ਨੂੰ ਤਿਆਰ ਹਾਂ ਕਿ ਕੁਛ ਪੈਸੇ ਅਸੀਂ ਹੈਲਪ ਕਰ ਦਿੰਦੇ ਹਾਂ ਤਾਂ ਜੋ ਗਰੀਬ ਆਦਮੀ ਦਾ ਕੰਮ ਚੱਲ ਸਕੇ। ਸੋ ਕੁੱਲ ਮਿਲਾ ਕੇ ਇਹ ਪਤਾ ਲੱਗਾ ਕਿ ਇਹ ਬੰਦਾ ਜਜ਼ਬਾਤੀ ਜ਼ਿਆਦਾ ਹੋ ਗਿਆ ਸੀ, ਲੇਬਰ ਪਰਸਨ ਨਾਲ ਜਜ਼ਬਾਤੀ ਜ਼ਿਆਦਾ ਹੋ ਗਿਆ ਸੀ। ਪਰ ਜਿਹੜੇ ਇਹਨਾਂ ਨੇ ਪੁਲਿਸ ਤੇ ਐਲੀਗੇਸ਼ਨ ਲਾਏ ਸੀ ਜਾਂ ਕੋਈ ਪ੍ਰਾਈਵੇਟ ਪਰਸਨ ਤੇ ਕਿਸੇ ਤੇ ਐਲੀਗੇਸ਼ਨ ਲਾਏ ਸੀ, ਉਹ ਕੋਈ ਸਾਬਤ ਨਹੀਂ ਹੋਏ। ਹੁਣ ਨਟਸ਼ੈਲ ਅੱਜ ਬੰਦਾ ਸੰਤੁਸ਼ਟ ਹੋ ਕੇ ਥਾਣੇ ਤੋਂ ਗਿਆ ਹੈ ਔਰ ਸਭ ਤੋਂ ਪਹਿਲਾਂ ਉਹਨਾਂ ਨੇ ਪੁਲਿਸ ਦਾ ਧੰਨਵਾਦ ਕੀਤਾ, ਨੰਬਰ 2 ਸੀਨੀਅਰ ਅਫਸਰਾਂ ਦਾ ਧੰਨਵਾਦ ਕੀਤਾ ਔਰ ਬੋਲ ਕੇ ਗਿਆ ਹੈ ਕਿ ਮੈਂ ਜਿਹੜੇ ਕੋਈ ਸੀਨੀਅਰ ਅਫਸਰਾਂ ਦੇ ਨਾਂ ਲਏ ਨੇ, ਇਸ ਤਰ੍ਹਾਂ ਦੀ ਗੱਲ ਕੋਈ ਨਹੀਂ ਹੈਗੀ, ਬਕਾਇਦਾ ਮੇਰੇ ਕੋਲ ਰਿਕਾਰਡ ਹੈਗਾ। ਸੋ ਮੇਰੇ ਆਪ ਦੇ ਚੈਨਲ ਰਾਹੀਂ ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਪੁਲਿਸ 24 ਘੰਟੇ ਤੁਹਾਡੇ ਸੇਵਾ ਵਿੱਚ, ਨੌਕਰੀ ਨਹੀਂ, ਸੇਵਾ ਸਮਝ ਕੇ ਕੰਮ ਕਰਦੀ ਹੈ। ਬੇਝਿਜਕ ਆਓ, ਬੇਝਿਜਕ ਹੋ ਕੇ ਕੰਮ ਹੁੰਦੇ ਨੇ। ਸਿਰਫ ਇਹ ਹੈ ਕਿ ਕੁਛ ਟਾਈਮ ਪੈ ਜਾਂਦਾ, ਕੁਛ ਲੱਗ ਜਾਂਦਾ ਟਾਈਮ, ਉਹਦੇ ਕਰਕੇ ਕਿਸੇ ਨੂੰ ਇਸ ਤਰ੍ਹਾਂ ਲੱਗਦਾ ਕਿ ਸ਼ਾਇਦ ਮੇਰੀ ਪੁਲਿਸ ਸੁਣਦੀ ਨਹੀਂ ਹੈਗੀ। ਇੱਕ ਨੰਬਰ 2, ਜਿਹੜੇ ਲੋਕਾਂ ਦਾ ਦਿਮਾਗ ਇੱਕ ਚੀਜ਼ ਦਾ ਟਿਕਿਆ ਏ ਕਿ ਮੈਂ ਇਕੱਲਾ ਜਾਵਾਂਗਾ, ਮੇਰੀ ਸ਼ਾਇਦ ਪੁਲਿਸ ਸੁਣਵਾਈ ਨਹੀਂ ਕਰਦੀ। ਇਹ ਚੀਜ਼ਾਂ ਲੋਕਾਂ ਦਾ ਮਨੋਂ ਘੜਤ ਗੱਲਾਂ ਹੀ ਆ। ਪੁਲਿਸ ਹਰ ਬੰਦੇ ਦੀ ਸੁਣਦੀ ਆ ਔਰ ਹਰ ਬੰਦੇ ਦਾ ਇਨਸਾਫ ਹੋ ਰਿਹਾ। ਧੰਨਵਾਦ ਜੀ।
ਸਰ, ਜਿਸ ਤਰ੍ਹਾਂ ਬਾਜ਼ਾਰ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਮੋਟਰਸਾਈਕਲ ਚੋਰੀ ਵਾਲੀ ਜਿਹੜੀ ਕੋਈ ਗੈਂਗ ਹੈ ਜਾਂ ਕੋਈ ਵੀ ਮੋਟਰਸਾਈਕਲ ਚੋਰੀ ਕਰਦਾ, ਉਹਦੇ ਤੇ ਤੁਹਾਡੀ ਕੀ ਕਾਰਵਾਈ ਰਹੇਗੀ?
ਦੇਖੋ ਜੀ, ਇਸ ਕੰਮ ਦੇ ਵਿੱਚ ਪੱਤਰਕਾਰ ਭਾਈਚਾਰਾ, ਪੁਲਿਸ ਦੀ ਤੇ ਡਿਊਟੀ ਲੱਗਦੀ ਹੈ, ਪੁਲਿਸ ਡਿਊਟੀ ਕਰਦੀ ਹੈ ਔਰ ਇਸ ਕੰਮ ਦੇ ਵਿੱਚ ਸਾਨੂੰ ਸਭ ਤੋਂ ਵੱਧ ਜਿਹੜੀ ਹੈਲਪ ਹੋ ਰਹੀ ਹੈ, ਜਿਹੜੇ ਲੋਕਾਂ ਨੇ, ਦੁਕਾਨਦਾਰਾਂ ਨੇ ਆਪਣੇ ਘਰਾਂ ਦੇ ਵਿੱਚ ਜਿਹੜੇ ਸੀਸੀਟੀਵੀ ਲਗਾਏ ਆ। ਇਸੇ ਕਰਕੇ ਅਸੀਂ ਬਾਰ-ਬਾਰ ਜਿਹੜੀਆਂ ਪਬਲਿਕ ਮੀਟਿੰਗਾਂ ਕਰਦੇ ਹਾਂ, ਉਹਦੇ ਵਿੱਚ ਅਸੀਂ ਸੀਸੀਟੀਵੀ ਬੜੇ ਲਗਾਉਣ ਦੀ ਆਪਾਂ ਲੋਕਾਂ ਨੂੰ ਰਿਕੁਐਸਟ ਕਰਦੇ ਹਾਂ, ਕਿਉਂਕਿ ਸੀਸੀਟੀਵੀ ਫੁਟੇਜ ਦੇ ਨਾਲ ਹੀ ਆਪਾਂ ਕਿਸੇ ਮੁਕੱਦਮੇ ਨੂੰ ਟਰੇਸ ਕੀਤਾ ਜਾਂਦਾ, ਕਿਸੇ ਚੋਰ ਦੇ ਘਰ ਤੱਕ ਪਹੁੰਚਿਆ ਜਾਂਦਾ। ਔਰ ਮੋਸਟਲੀ 95 ਨਹੀਂ, 99% ਅਸੀਂ ਜਿੰਨੇ ਵੀ ਵਾਰਦਾਤਾਂ ਹੁੰਦੀਆਂ ਉਹਨੂੰ ਟਰੇਸ ਕਰੀਦਾ ਔਰ ਹੋ ਵੀ ਰਹੀਆਂ।
ਠੀਕ ਹੈ, ਕਿਸੇ ਨੂੰ ਇੱਕ ਦਿਨ ਲੱਗਦਾ, ਕਿਸੇ ਨੂੰ ਹਫਤਾ ਲੱਗ ਜਾਂਦਾ, ਪਰ ਇਹ ਹੈ ਕਿ ਆਮ ਪਬਲਿਕ ਦੀ ਹੈਲਪ ਦੇ ਨਾਲ ਬੜਾ ਕੁਝ ਸੋਲਵ ਹੁੰਦਾ ਔਰ ਹੋ ਰਿਹਾ ਹੈ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।